bhagat sadhna ji ਜਦੋਂ ਪੂਰਨ ਭਗਤ ਹੋ ਗਿਆ ਕਿ ਭਗਤੀ ਕਰਨ ਵਿੱਚ ਭਲਾ ਹੈ, ਤਾਂ ਉਹ ਪਰਖੋਤਮ ਜੀ ਦੇ ਦਰਸ਼ਨਾਂ ਲਈ ਜਗਨਨਾਥਪੁਰੀ ਦੀ ਯਾਤਰਾ ਵਾਸਤੇ ਸਿੰਧੂ ਵਿੱਚੋਂ ਚੱਲ ਪਏ। ਜਗਨਨਾਥਪੁਰੀ ਸ਼ਹਿਰ ਪਹੁੰਚਣ ਤੋਂ ਇੱਕ ਪੜਾਅ ਪਿੱਛੇ bhagat sadhna ji ਨੂੰ ਇੱਕ ਰਾਤ ਪੈ ਗਈ। ਤਾਂ ਭਗਤ ਜੀ ਨੇ ਸੋਚਿਆ ਕਿ ਕਿਸੇ ਗ੍ਰਸਤੀ ਦੇ ਘਰੋਂ ਭੋਜਨ ਮੰਗ ਕੇ ਖਾ ਲੈਂਦਾ ਹਾਂ ਤੇ ਉਸੇ ਘਰ ਵਿੱਚ ਰਾਤ ਕੱਟ ਲਵਾਂਗਾ। ਇੱਕ ਘਰ ਦੇ ਬੂਹੇ ਅੱਗੇ ਖਲੋ ਕੇ ਇਹਨਾਂ ਨੇ ਭੋਜਨ ਦੀ ਆਵਾਜ਼ ਲਗਾਈ। ਉਸ ਘਰ ਵਿੱਚ ਇੱਕ ਇਸਤਰੀ ਤੇ ਇੱਕ ਮਰਦ ਰਹਿੰਦਾ ਸੀ। ਇਸਤਰੀ ਦੀ ਜਿਹੜੀ ਉਮਰ ਸੀ ਉਹ ਲਗਭਗ ਵੀਹ ਬਾਈ ਸਾਲ ਦੀ ਸੀ। ਦੇਖਣ ਵਿੱਚ ਵੀ ਬਹੁਤ ਖੂਬਸੂਰਤ ਤੇ ਜਵਾਨ ਸੀ, ਪਰ ਜਿਹੜਾ ਉਸਦਾ ਪਤੀ ਸੀ ਉਹ ਇੱਕ ਰੋਗੀ ਸੀ। ਉਸ ਸੁੰਦਰ ਨਾਰੀ ਨੇ ਜਦੋਂ bhagat sadhna ji ਨੂੰ ਆਪਣੇ ਘਰ ਦੇ ਬਾਹਰ ਖੜਾ ਦੇਖਿਆ ਤਾਂ ਅੰਦਰ ਬੁਲਾ ਲਿਆ। ਬੜੀ ਹੀ ਨਿਮਰਤਾ ਦੇ ਨਾਲ ਬੇਨਤੀ ਕੀਤੀ ਕਿ ਸੰਤ ਜੀ, ਕਿਰਪਾ ਕਰਕੇ ਅੰਦਰ ਪਧਾਰੋ ਤੇ ਮੇਰੇ ਗ੍ਰਹਿ ਨੂੰ ਪਵਿੱਤਰ ਕਰੋ। ਇਸਤਰੀ ਦੀ ਸ਼ਰਧਾ ਨੂੰ ਵੇਖ ਕੇ bhagat sadhna ji ਬਹੁਤ ਪ੍ਰਸੰਨ ਹੋਏ ਤੇ ਘਰ ਦੇ ਅੰਦਰ ਦਾਖਲ ਹੋ ਕੇ ਇੱਕ ਮੰਜੇ ਦੇ ਉੱਪਰ ਬੈਠ ਗਏ। ਉਸ ਮੁਟਿਆਰ ਨਾਰੀ ਨੇ ਬੜੇ ਚਾਅ ਤੇ ਪਿਆਰ ਨਾਲ ਭੋਜਨ ਤਿਆਰ ਕੀਤਾ ਤੇ bhagat sadhna ji ਦੇ ਹੱਥ ਚਰਨਾਂ ਨੂੰ ਧੁਆ ਕੇ ਭੋਜਨ ਪਰੋਸ ਦਿੱਤਾ। ਜਿੰਨਾ ਚਿਰ bhagat sadhna ji ਭੋਜਨ ਛਕਦੇ ਰਹੇ, ਓਨਾ ਚਿਰ ਉਹ ਇਸਤਰੀ ਕੋਲ ਹੀ ਬੈਠੀ ਰਹੀ ਤੇ ਪੱਖੀ ਝੱਲਦੀ ਰਹੀ, ਜਿਵੇਂ ਕੋਈ ਇਸਤਰੀ ਆਪਣੇ ਪਤੀ ਨੂੰ ਪੱਖੀ ਝੱਲਦੀ ਹੋਵੇ। bhagat sadhna ji ਨੇ ਜਦੋਂ ਪ੍ਰਸ਼ਾਦਾ ਛਕ ਲਿਆ ਤਾਂ ਉਸ ਔਰਤ ਨੇ ਸੋਹਣਾ ਬੜਾ ਬਿਸਤਰਾ ਵਿਛਾ ਕੇ ਰਾਤ ਠਹਿਰਨ ਦੀ ਬੇਨਤੀ ਕੀਤੀ ਤਾਂ bhagat sadhna ji ਨੇ ਉਸ ਨਾਰੀ ਦੀ ਬੇਨਤੀ ਪ੍ਰਵਾਨ ਕਰ ਲਈ ਤੇ ਨਾਮ ਦਾ ਸਿਮਰਨ ਕਰਦੇ ਕਰਦੇ bhagat sadhna ji ਸੌਂ ਗਏ। ਜਦੋਂ ਅੱਧੀ ਰਾਤ ਹੋਈ ਤਾਂ ਉਹ ਮੁਟਿਆਰ ਹਾਰ ਸ਼ਿੰਗਾਰ ਕਰਕੇ bhagat sadhna ji ਦੇ ਮੰਜੇ ਉੱਤੇ ਆ ਗਈ, ਕਿਉਂਕਿ ਉਸਦੇ ਦਿਲ ਵਿੱਚ ਮੰਦੀ ਵਾਸ਼ਨਾ ਭਰੀ ਹੋਈ ਸੀ। ਉਸ ਇਸਤਰੀ ਦਾ ਪਾਗਲਾਂ ਵਾਲਾ ਵਤੀਰਾ ਵੇਖ ਕੇ bhagat sadhna ji ਨੇ ਉਸ ਨੂੰ ਕਿਹਾ ਕਿ ਭੈਣ, ਮੇਰੇ ਕੋਲੋਂ ਦੂਰ ਚਲੀ ਜਾ, ਕਿਉਂਕਿ ਹਰ ਇਸਤਰੀ ਨੂੰ ਪਤੀਵਰਤਾ ਰਹਿਣਾ ਚਾਹੀਦਾ ਹੈ। ਮੈਂ ਪਹਿਲਾਂ ਤੋਂ ਹੀ ਆਪਣੇ ਪਿਛਲੇ ਪਾਪਾਂ ਕਰਕੇ ਦਰ-ਬਦਰ ਭਟਕਦਾ ਫਿਰਦਾ ਹਾਂ, ਮੈਨੂੰ ਹੋਰ ਪਾਪਾਂ ਦਾ ਭਾਗੀਦਾਰ ਨਾ ਬਣਾ। ਜਾ ਮੇਰੀ ਭੈਣ, ਆਪਣੇ ਪਤੀ ਦੇ ਪਾਸ ਚਲੀ ਜਾ। ਉਸ ਵੇਲੇ ਉਸ ਇਸਤਰੀ ਨੇ ਅੰਦਰ ਮੰਦੀ ਵਾਸ਼ਨਾ ਭਰੀ ਹੋਈ ਸੀ ਤੇ ਉਸਨੇ ਪੁੱਠਾ ਸੋਚਿਆ ਕਿ ਸ਼ਾਇਦ ਇਹ ਸੰਤ ਮੇਰੇ ਪਤੀ ਕੋਲੋਂ ਡਰਦਾ ਹੈ। ਇਹ ਸੋਚ ਕੇ ਉਹ ਇਸਤਰੀ ਆਪਣੇ ਕਮਰੇ ਦੇ ਅੰਦਰ ਚਲੀ ਗਈ ਤੇ ਦਸਾਂ ਕੁ ਮਿੰਟਾਂ ਬਾਅਦ ਉਸਨੇ ਆਪਣੇ ਪਤੀ ਦਾ ਸਿਰ ਵੱਢ ਕੇ bhagat sadhna ji ਦੇ ਕੋਲ ਲੈ ਆਈ। bhagat sadhna ji ਨੂੰ ਆਖਣ ਲੱਗੀ ਕਿ ਮੇਰੇ ਪਿਆਰੇ, ਜੇ ਤੈਨੂੰ ਮੇਰੇ ਪਤੀ ਦਾ ਭੈ ਸੀ ਤਾਂ ਆ ਲੈ, ਮੈਂ ਉਸ ਦਾ ਸਿਰ ਵੱਢ ਦਿੱਤਾ ਹੈ, ਕਿਉਂਕਿ ਮੈਂ ਇਸ ਨੂੰ ਆਪਣਾ ਪਤੀ ਨਹੀਂ ਸੀ ਮੰਨਦੀ।
ਮੇਰੇ ਬਾਪ ਨੇ ਧੱਕੇ ਨਾਲ ਮੇਰਾ ਵਿਆਹ ਇਸ ਰੋਗੀ ਦੇ ਨਾਲ ਕਰ ਦਿੱਤਾ ਸੀ। ਇਸ ਨੂੰ ਤਾਂ ਮਾਰਨਾ ਹੀ ਠੀਕ ਸੀ। ਹੁਣ ਮੈਂ ਸਿਰਫ ਆਪ ਨੂੰ ਹੀ ਆਪਣਾ ਪਤੀ ਮੰਨਦੀ ਹਾਂ। ਮੇਰੇ ਨਾਲ ਪਿਆਰ ਕਰੋ ਤੇ ਮੈਨੂੰ ਆਪਣੀ ਬਣਾ ਲਓ। bhagat sadhna ji ਪਹਿਲਾਂ ਤਾਂ ਉਸ ਮੂਰਖ ਇਸਤਰੀ ਦੀਆਂ ਸਾਰੀਆਂ ਗੱਲਾਂ ਨੂੰ ਚੁੱਪਚਾਪ ਸੁਣਦੇ ਰਹੇ ਤੇ ਫਿਰ ਇੱਕੋ ਦਮ ਬੋਲੇ ਕਿ ਹੇ ਪਾਪਣੇ, ਤੂੰ ਸਮਾਜ ਤੇ ਧਰਮ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਹ ਬਹੁਤ ਵੱਡਾ ਪਾਪ ਕੀਤਾ ਹੈ ਤੇ ਤੇਰੇ ਇਸ ਗੁਨਾਹ ਦੀ ਸਜ਼ਾ ਨਰਕਾਂ ਵਿੱਚ ਹੋਵੇਗੀ। ਇਹ ਗੱਲ ਬੋਲ ਕੇ bhagat sadhna ji ਉੱਥੋਂ ਜਾਣ ਲੱਗੇ ਤਾਂ ਉਹਨਾਂ ਨੂੰ ਜਾਂਦਾ ਹੋਇਆ ਦੇਖ ਕੇ ਉਸ ਪਾਪਣ ਇਸਤਰੀ ਨੇ ਉੱਚੀ ਉੱਚੀ ਰੌਲਾ ਪਾ ਦਿੱਤਾ ਕਿ ਇਹ ਸਾਧੂ ਮੇਰੇ ਪਤੀ ਨੂੰ ਮਾਰ ਕੇ ਮੇਰੇ ਨਾਲ ਕੁਕਰਮ ਕਰਨਾ ਚਾਹੁੰਦਾ ਹੈ। ਮੇਰੇ ਪਿਆਰੇ ਪਤੀ ਨੂੰ ਮਾਰ ਕੇ ਇਹ ਪਾਪੀ ਦੌੜ ਚੱਲਾ ਹੈ। ਉਸ ਪਾਪਣ ਦਾ ਰੌਲਾ ਵੇਖ ਕੇ bhagat sadhna ਹੈਰਾਨ ਹੋ ਗਏ, ਪਰ ਘਬਰਾਏ ਨਹੀਂ। ਉਹਨਾਂ ਨੇ ਕਿਹਾ ਕਿ ਵੇਖੀ ਜਾਏਗੀ ਪਰਮਾਤਮਾ ਕੀ ਕਰਨਾ ਚਾਹੁੰਦਾ ਹੈ। ਸ਼ਾਇਦ ਮੇਰੇ ਕਿਸੇ ਪਾਪ ਦਾ ਇਹ ਫਲ ਮਿਲਣਾ ਮੈਨੂੰ ਰਹਿ ਗਿਆ ਸੀ, ਜਿਹੜਾ ਮੈਂ ਇਸ ਕਲਯੁਗਨੀ ਦੇ ਘਰ ਰਾਤ ਕੱਟਣ ਲਈ ਠਹਿਰ ਗਿਆ। ਲੋਕਾਂ ਨੇ ਉਸ ਇਸਤਰੀ ਦਾ ਰੌਲਾ ਸੁਣਿਆ ਤੇ ਇਕੱਠੇ ਹੋ ਕੇ bhagat sadhna ji ਨੂੰ ਘੇਰਾ ਪਾ ਲਿਆ ਤੇ ਹਾਕਮ ਦੇ ਕੋਲ ਲੈ ਗਏ। ਹਾਕਮ ਨੇ ਝਟਪਟ ਫੈਸਲਾ ਲਿਆ ਤੇ bhagat sadhna ji ਦੇ ਹੱਥ ਕੱਟਣ ਦਾ ਹੁਕਮ ਦੇ ਦਿੱਤਾ। bhagat sadhna ji ਦੇ ਹੱਥ ਵੱਢੇ ਗਏ, ਪਰ ਪ੍ਰਭੂ ਦੇ ਭਾਣੇ ਨੂੰ ਮਿੱਠਾ ਮੰਨਦਿਆਂ bhagat sadhna ji ਕੁਝ ਨਹੀਂ ਬੋਲੇ। ਹੱਥ ਵੱਢੇ ਜਾਣ ਤੋਂ ਬਾਅਦ ਹਾਕਮ ਨੂੰ ਸੱਚਾਈ ਦਾ ਪਤਾ ਲੱਗ ਗਿਆ ਤਾਂ ਉਸਨੇ ਉਸ ਪਾਪਣ ਨੂੰ ਜਿਉਂਦਿਆਂ ਹੀ ਜ਼ਮੀਨ ਵਿੱਚ ਗੱਡ ਦਿੱਤਾ ਤੇ ਕੁੱਤਿਆਂ ਕੋਲੋਂ ਫੜਵਾ ਦਿੱਤਾ। ਉਸ ਪਾਪਣ ਇਸਤਰੀ ਦੀ ਰੂਹ ਨਰਕਾਂ ਨੂੰ ਚਲੀ ਗਈ, ਪਰ bhagat sadhna ji ਉੱਤੇ ਉਸ ਪਰਮਾਤਮਾ ਦੀ ਨਿਗਾਹ ਸਵੱਲੀ ਹੋਈ ਤੇ ਕੁਝ ਸਮੇਂ ਬਾਅਦ ਉਹਨਾਂ ਦੇ ਕੱਟੇ ਹੋਏ ਹੱਥ ਵਾਪਸ ਆ ਗਏ। ਸਤਿਨਾਮ ਸ਼੍ਰੀ ਵਾਹਿਗੁਰੂ।